ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸੀ pant plazo ਦੀ stitching, pocket ਵਾਲਾ ਪਲਾਜ਼ੋ ਆਪਣਾ। ਤੇ ਕਟਿੰਗ ਆਪਾਂ ਕਰ ਲਿਆ ਹੋਇਆ, ਕਟਿੰਗ ਆਪਾਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਤੀ ਸੀ। ਅਗਰ ਫਿਰ ਵੀ ਤੁਹਾਨੂੰ ਕੋਈ ਕਟਿੰਗ ਦੇ ਵਿੱਚ ਡਾਊਟ ਹੋਵੇ, ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹ ਕਟਿੰਗ ਕੀਤਾ ਹੋਇਆ, ਲਾਈਨਿੰਗ ਵਾਲਾ ਪਲਾਜ਼ੋ ਆ ਸਾਡਾ। ਇਹ ਦੇਖੋ, ਇਹ ਲਾਈਨਿੰਗ ਵਾਲਾ ਪਲਾਜ਼ੋ ਆ। ਤੇ ਹੁਣ ਸਭ ਤੋਂ ਪਹਿਲਾਂ ਜਦੋਂ ਆਪਾਂ ਪਲਾਜ਼ੋ ਦੀ stitching ਸਟਾਰਟ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਆਸਨ ਦੀ ਸਿਲਾਈ ਲਗਾਉਣੀ ਹੈ, ਠੀਕ ਹੈ ਜੀ। ਤਾਂ ਹੁਣ ਆਪਾਂ ਕੀ ਕੀਤਾ ਹੋਇਆ, ਜਿੱਦਾਂ ਇੱਕ ਸਾਈਡ ਦੋਨੋਂ ਪੱਲੇ ਆਪਾਂ ਲਾਈਨਿੰਗ ਦੇ ਰੱਖੇ ਹੋਏ ਆ, ਆਸਨ ਦੀ ਜਿਹੜੀ ਸਿਲਾਈ ਆ ਉਹ ਆਪਾਂ ਗੁੰਮ ਰੱਖਣੀ ਆ। ਇੱਕ ਸਾਈਡ ਦੋਨੋਂ ਪੱਲੇ ਅਸੀਂ ਲਾਈਨਿੰਗ ਦੇ ਰੱਖੇ ਹੋਏ ਆ, ਇੱਕ ਸਾਈਡ ਅਸੀਂ ਦੋਨੋਂ ਪੱਲੇ ਪਲਾਜ਼ੋ ਦੇ ਰੱਖੇ ਹੋਏ ਆ ਬੈਕ ਵਾਲੇ। ਤੇ ਹੁਣ ਅਸੀਂ ਇੱਥੋਂ ਸਿਲਾਈ ਲਗਾਵਾਂਗੇ ਆਸਨ ਤੋਂ। ਕਰੋ ਚੈੱਕ, ਆਪਾਂ ਆਸਨ ਦੀ ਜਿਹੜੀ ਸਿਲਾਈ ਆ ਉਹ ਲਗਾ ਲਈ ਹੋਈ ਆ। ਹੁਣ ਆਪਾਂ ਜਿਹੜੀ ਇੱਕ ਪੱਲਾ ਹੈ ਲਾਈਨਿੰਗ ਦਾ, ਉਹਨੂੰ ਚੱਕ ਕੇ ਇਸ ਸਾਈਡ ਸਿੱਧਾ ਕਰ ਲੈਣਾ। ਇਹ ਦੇਖੋ, ਹਾਂਜੀ, ਇਹ ਦੇਖੋ, ਇਹਦੀ ਸਿਲਾਈ ਗੁੰਮ ਹੋ ਗਈ ਹੋਈ ਹੈ, ਠੀਕ ਹੈ ਜੀ। ਹੁਣ ਆਪਾਂ ਫਰੰਟ ਵਾਲਾ ਪੱਲਾ ਵੀ ਸੇਮ ਹੀ ਆਪਾਂ ਆਸਨ ਜੋੜਨਾ ਆ। ਹਾਂਜੀ, ਤੇ ਇਹ ਆਪਾਂ ਫਰੰਟ ਵਾਲੀ ਜਿਹੜੀ ਆ ਉਹ ਵੀ ਸਿਲਾਈ ਲਗਾ ਲਈ ਹੋਈ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਵੀ ਸਿੱਧਾ ਕਰ ਦੇਣਾ ਇਸ ਸਾਈਡ ਤੋਂ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੀਆਂ ਫਰੰਟ ਵਾਲੀਆਂ ਪਲੇਟਸ ਪਲਾਜ਼ੋ ਦੀਆਂ। ਹਾਂਜੀ, ਤੇ ਇਸ ਤੋਂ ਬਾਅਦ ਜਿਹੜੀਆਂ ਅਸੀਂ ਪਲਾਜ਼ੋ ਦੀਆਂ ਪਲੇਟਸ ਪਾਣੀਆਂ ਆ, ਪਲੇਟਸ ਪਾਉਣ ਲਈ ਜਿਹੜਾ ਸਾਡਾ ਇਹ ਵਾਲਾ ਕੱਪੜਾ ਆ, ਇਹਨੂੰ ਅਸੀਂ ਜਿੰਨਾ ਅਸੀਂ ਇਹ ਵਾਲਾ ਕੱਪੜਾ ਲਿੱਤਾ ਹੋਇਆ ਆ, ਇਹਦਾ ਅਸੀਂ ਹਾਫ ਕਰ ਲੈਣਾ ਇੱਥੋਂ। ਜਿੰਨਾ ਸਾਡਾ ਕੱਪੜਾ ਆ 11.5 ਆ ਰਿਹਾ ਆ, ਤਾਂ ਇਹਦਾ ਹਾਫ ਸਾਡਾ ਹੋ ਗਿਆ 5.75, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦਾ ਹਾਫ ਕਰ ਲੈਣਾ ਆ, 5.75 ਤੋਂ 3 ਤੋਂ 1 ਪੁਆਇੰਟ ਘੱਟ। ਸੇਮ ਹੀ ਅਸੀਂ ਇੱਧਰ ਮਾਰਕਿੰਗ ਕਰ ਲੈਣੀ। ਜਿਹੜੀ ਸਾਡੀ ਪਲੇਟ ਦੀ ਲੈਂਥ ਆਣੀ ਆ ਪਲਾਜ਼ੋ ਦੀ ਪਲੇਟ ਦੀ, ਵਿਦ ਬੈਲਟ ਸਾਡੀ ਆਣੀ ਹੈ ਜੀ 7 ਇੰਚ। ਇੱਥੋਂ ਅਸੀਂ ਪਲੇਟ ਦੀ ਮਾਰਕਿੰਗ ਕਰ ਲੈਣੀ ਆ। ਇਹਦੇ ਵਿੱਚ 4 ਪਲੇਟਸ ਪੈਂਦੀਆਂ ਆ ਪਲਾਜ਼ੋ ਦੇ ਵਿੱਚ, 2 ਪਲੇਟਸ ਇੱਕ ਪੱਲੇ ਤੇ ਪੈਂਦੀਆਂ, 2 ਪਲੇਟਸ ਇੱਕ ਪੱਲੇ ਤੇ ਪੈਂਦੀਆਂ, ਠੀਕ ਹੈ ਜੀ। ਇਹ ਲਓ, ਅਸੀਂ ਮਾਰਕਿੰਗ ਕਰ ਲਈ ਹੋਈ ਆ। ਇੱਥੇ ਅਸੀਂ ਕੱਟ ਲਗਾ ਲੈਣਾ ਦੂਜੀ ਸਾਈਡ ਦੀ ਪਲੇਟ ਦੀ ਮਾਰਕਿੰਗ ਕਰਨ ਲਈ। ਹਾਂਜੀ, ਤੇ ਇਹ ਸਾਡੀ ਜਿਹੜੀ ਪਲੇਟ ਦੀ ਮਾਰਕਿੰਗ ਆ ਉਹ ਹੋ ਚੁੱਕੀ ਆ। ਚੈੱਕ ਕਰੋ, ਦੋਨੋਂ ਸਾਈਡ ਅਸੀਂ ਪਲੇਟਸ ਦੀ ਮਾਰਕਿੰਗ ਕਰ ਲਈ ਹੋਈ ਆ। ਹੁਣ ਆਪਾਂ ਪਾਵਾਂਗੇ ਪਲੇਟ। ਜਦੋਂ ਆਪਾਂ ਪਲੇਟ ਪਾਉਣੀ ਆ, ਨੀਚੇ ਤੋਂ ਉੱਪਰ ਨੂੰ ਪਲੇਟ ਸਟਾਰਟ ਕਰ ਲੈਣੀ ਆ। ਹਾਂਜੀ, ਤੇ ਇਹ ਅਸੀਂ ਪਲੇਟ ਪਾ ਲਈ ਹੋਈ ਆ। ਸੇਮ ਇਸੇ ਤਰ੍ਹਾਂ ਹੀ ਅਸੀਂ ਚਾਰੋਂ ਪਲੇਟ ਪਾ ਲੈਣੀ ਆ। ਇਹ ਦੇਖੋ, ਕਰੋ ਚੈੱਕ, ਠੀਕ ਹੈ ਜੀ। ਚਾਰੋਂ ਪਲੇਟਸ ਅਸੀਂ ਸੇਮ ਇਦਾਂ ਹੀ ਪਾ ਲੈਣੀਆਂ ਆ। ਹਾਂਜੀ, ਤੇ ਇਹ ਆਪਾਂ ਜਿਹੜੀਆਂ ਚਾਰੋਂ ਪਲੇਟਸ ਆ ਉਹ ਪਾਤੀਆਂ ਹੋਈਆਂ। ਚੈੱਕ ਕਰੋ ਫਰੰਟ ਤੋਂ ਵੀ, ਇਹ ਦੇਖੋ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਫਰੰਟ ਬੈਕ ਦੋਨੋਂ ਪੱਲੇ ਜੋੜਨੇ ਆ ਪਲਾਜ਼ੋ ਦੇ।
ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਹੁਣ ਦੋਨੋਂ ਪੱਲੇ ਜੋੜ ਲੈਣੇ ਆ ਪਲਾਜ਼ੋ ਦੇ, ਫਰੰਟ ਔਰ ਬੈਕ। ਇੱਕ ਗੱਲ ਹੋਰ ਕਿ ਇਹ ਆਪਣਾ pocket ਵਾਲਾ ਪਲਾਜ਼ੋ ਹੈ ਤੇ ਆਪਾਂ ਰਾਈਟ ਹੈਂਡ ਸਾਈਡ ਜਿਹੜੀ ਹੈਗੀ ਆ ਉਹ pocket ਲਗਾਣੀ ਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਅਸੀਂ ਇਸ ਸਾਈਡ ਤੋਂ, ਜਿਸ ਸਾਈਡ ਆਪਾਂ pocket ਲਗਾਣੀ ਆ, ਦੋਨੋਂ ਬੈਲਟ ਦਾ ਕੱਪੜਾ ਵੀ ਛੱਡ ਦੇਣਾ, ਉੱਪਰ ਵਾਲਾ ਵੀ ਨੀਚੇ ਵਾਲਾ ਵੀ, ਇਹ ਦੋਨੋਂ ਛੱਡ ਦੇਣੇ। ਜਦੋਂ ਆਪਾਂ ਮਾਰਕਿੰਗ ਕਰਨੀ ਆ pocket ਦੀ, ਠੀਕ ਹੈ ਜੀ, ਤਾਂ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜਿੱਦਾਂ ਆਪਾਂ ਇਹ ਕੱਟ ਲਗਾਇਆ ਹੋਇਆ, ਇਹਨੂੰ ਆਪਾਂ ਇੱਥੇ ਕੱਟ ਦੇ ਉੱਪਰ ਰੱਖ ਲੈਣਾ ਤੇ ਇਹ ਜਿਹੜੀ ਸਾਡੀ ਬੈਲਟ ਆ ਇਹਨੂੰ ਫੋਲਡ ਕਰ ਲੈਣਾ। ਇਸ ਬੈਲਟ ਨੂੰ ਫੋਲਡ ਕਰਨ ਤੋਂ ਬਾਅਦ ਇਸ ਤੋਂ ਨੀਚੇ ਨੂੰ ਅਸੀਂ 1.5 ਇੰਚ ਤੱਕ ਦੀ ਮਾਰਕਿੰਗ ਕਰਨੀ ਹੈ ਜੀ। ਦੇਖੋ, ਐਨੀ ਸਾਡੀ ਇਹ ਬੈਲਟ ਫੋਲਡ ਹੋ ਜਾਏਗੀ। ਇਸ ਤੋਂ ਨੀਚੇ ਅਸੀਂ 1.5 ਇੰਚ ਤੱਕ ਮਾਰਕਿੰਗ ਕਰਨੀ ਆ ਇਹ ਵਾਲੀ pocket ਦੀ। 1.5 ਇੰਚ ਦੀ ਇਹ ਮਾਰਕਿੰਗ ਕਰਨ ਤੋਂ ਬਾਅਦ ਫਿਰ ਅਸੀਂ ਕਰਨੀ ਆ 6.5 ਇੰਚ pocket ਦੀ ਮਾਰਕਿੰਗ ਇੱਥੋਂ, ਠੀਕ ਹੈ ਜੀ। ਇਹ pocket ਦੀ ਮਾਰਕਿੰਗ ਕਰ ਲਈ ਹੋਈ ਆ। ਇਸ ਤੋਂ ਬਾਅਦ ਹੁਣ ਆਪਾਂ ਜਿਹੜੀ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ pocket ਦੀ, ਇੱਥੋਂ ਆਪਾਂ ਸਿਲਾਈ ਲਗਾ ਕੇ ਦੋਨੋਂ ਪੱਲੇ ਜੋੜ ਲੈਣੇ। ਹਾਂਜੀ, ਤੇ ਅਸੀਂ ਇੱਥੋਂ ਸਿਲਾਈ ਸਟਾਰਟ ਕਰਨੀ ਆ। ਹਾਂਜੀ, ਤੇ ਜਿਹੜੀ ਇਹਦੀ ਸਿਲਾਈ ਆ ਉਹ ਅਸੀਂ ਲਗਾ ਲਈ ਹੋਈ ਆ, ਇਹ ਦੇਖੋ, ਠੀਕ ਹੈ ਜੀ। ਜਿਹੜੀ ਆਪਾਂ ਇਹ ਮਾਰਕਿੰਗ ਕੀਤੀ ਸੀ, ਇਸ ਮਾਰਕਿੰਗ ਤੋਂ ਸਟਾਰਟ ਕਰਕੇ ਹੁਣ ਆਪਾਂ ਇਹ ਵਾਲੀ ਜਿਹੜੀ ਮਾਰਕਿੰਗ ਕੀਤੀ ਹੋਈ ਆ, ਹੁਣ ਆਪਾਂ ਇਹਦੇ ਉੱਪਰ ਅਟੈਚ ਕਰਾਂਗੇ pocket। ਪਹਿਲਾਂ ਆਪਾਂ pocket ready ਕਰਦੇ ਹਾਂ। ਤੇ ਇਹ ਆਪਾਂ pocket ਵਾਸਤੇ ਕੱਪੜਾ ਲੈ ਲਿਆ ਹੋਇਆ ਆ, ਇਹ ਅਸੀਂ ਡਬਲ ਫੋਲਡ ਕੀਤਾ ਹੋਇਆ ਕੱਪੜਾ। ਇਸ ਕੱਪੜੇ ਤੇ ਪਹਿਲਾਂ ਅਸੀਂ ਸਿਲਾਈ ਲਗਾ ਲੈਣੀ ਆ ਇਸ ਸਾਈਡ ਤੋਂ। ਹਾਂਜੀ, ਇਸ ਸਾਈਡ ਤੋਂ ਅਸੀਂ ਸਿਲਾਈ ਸ਼ੁਰੂ ਕਰਨ ਤੋਂ ਬਾਅਦ ਫਿਰ ਅਸੀਂ ਇਹਦੀ ਮੇਜਰਮੈਂਟ ਲੈਣੀ ਹੈ ਇੱਥੋਂ pocket ਦੀ, ਠੀਕ ਹੈ ਜੀ। 6 ਇੰਚ ਤੱਕ ਅਸੀਂ pocket ਰੱਖਣੀ ਹੈ ਸਾਡੀ। ਇਹ ਸਾਡੀ 6 ਇੰਚ ਦੀ ਮਾਰਕਿੰਗ ਹੋ ਗਈ ਇੱਥੋਂ, ਤੇ ਇਹ ਆਪਾਂ ਜਿਹੜੀ ਸਿਲਾਈ ਆ ਇਹ 6 ਇੰਚ ਤੱਕ ਲਗਾਣੀ ਹੈ ਇੱਥੋਂ। ਹਾਂਜੀ, ਤੇ ਇਹ ਅਸੀਂ ਇੱਥੋਂ ਤੱਕ ਮਾਰਕਿੰਗ ਕਰ ਲਈ ਹੋਈ ਆ, ਚੈੱਕ ਕਰੋ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਆਪਾਂ ਦੂਜੀ ਮਾਰਕਿੰਗ ਕਰਨੀ ਆ pocket ਦੀ, ਉਹ ਅਸੀਂ ਕਰਨੀ ਆ ਇੱਥੋਂ ਜਿਹੜੀ ਮਾਰਕਿੰਗ ਕੀਤੀ ਹੋਈ ਹੈ 6.5 ਇੰਚ ਤੱਕ, ਠੀਕ ਹੈ ਜੀ। ਜਿੰਨੀ ਅਸੀਂ ਆਪਣੀ ਪਲਾਜ਼ੋ ਤੇ ਮਾਰਕਿੰਗ ਕੀਤੀ ਹੋਈ ਹੈ, ਸੇਮ ਓਨੀ ਮਾਰਕਿੰਗ ਅਸੀਂ ਕਰਨੀ ਆ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਅਟੈਚ ਕਰਾਂਗੇ ਪਲਾਜ਼ੋ ਦੇ ਉੱਪਰ। ਹਾਂਜੀ, ਤੇ ਜਿਹੜੀ ਆਪਾਂ ਇਹ ਵਾਲੀ ਪਲਾਜ਼ੋ ਦੇ ਉੱਪਰ ਮਾਰਕਿੰਗ ਕੀਤੀ ਹੋਈ ਸੀ, ਠੀਕ ਹੈ ਜੀ, ਤੇ ਇਹਦੇ ਉੱਤੇ ਹੀ ਆਪਾਂ ਆਪਣੀ ਜਿਹੜੀ ਇਹ pocket ਬਣਾਈ ਹੋਈ ਆ, ਆਪਾਂ ਇਹ ਵਾਲੀ pocket ਰੱਖ ਲੈਣੀ ਆ। ਜਿਹੜਾ ਇਹ pocket ਦਾ ਪਿਛਲੇ ਵਾਲਾ ਪੱਲਾ ਆ, ਇਹਨੂੰ ਅਸੀਂ ਪਿੱਛੇ ਕੱਢ ਦੇਣਾ ਆ ਤੇ ਜਿਹੜਾ ਇਹ ਫਰੰਟ ਉੱਪਰ ਵਾਲਾ ਪੱਲਾ ਆ, ਇਹ ਅਸੀਂ ਅਟੈਚ ਕਰਨਾ ਆ। ਜਿਹੜੀ ਸਾਡੀ ਇਹ ਵਾਲੀ ਅਸੀਂ ਸਿਲਾਈ ਲਗਾਈ ਹੋਈ ਆ pocket ਦੀ, ਇਹ ਸਿਲਾਈ ਦੇ ਉੱਪਰ ਹੀ ਅਸੀਂ ਇਹ ਸਿਲਾਈ ਰੱਖਣੀ ਆ ਤੇ ਇਸ ਸਾਈਡ ਤੋਂ ਜਿੰਨੀ ਸਾਡੀ ਅਸੀਂ pocket attach ਕਰਨੀ ਆ, ਓਨੀ ਹੀ ਸਿਲਾਈ ਲਗਾਉਣੀ ਆ।
ਹਾਂਜੀ, ਤੇ ਇਹ ਅਸੀਂ ਜਿਹੜੀ ਸਿਲਾਈ ਆ ਉਹ ਲਗਾ ਲਈ ਹੋਈ ਆ। ਇਹ ਦੇਖੋ, ਉਨੀ ਹੀ ਸਿਲਾਈ ਲਗਾਣੀ ਆ ਮਾਰਕਿੰਗ ਤੋਂ ਮਾਰਕਿੰਗ ਤੱਕ। ਠੀਕ ਹੈ ਜੀ। ਹੁਣ ਆਪਾਂ ਇੱਥੇ ਕੱਟ ਲਗਾ ਦੇਣਾ ਦੋਨੋਂ ਸਾਈਡ, ਦੋਨੋਂ ਪੱਲੇ ਨੂੰ, ਪਲਾਜ਼ੋ ਦੇ ਪੱਲੇ ਨੂੰ ਵੀ ਔਰ pocket ਨੂੰ ਵੀ। ਇਹ ਦੇਖੋ, ਦੋਨੋਂ ਸਾਈਡ ਆਪਾਂ ਕੱਟ ਲਗਾ ਦੇਣਾ। ਠੀਕ ਹੈ ਜੀ। ਇਹ ਵਾਲਾ ਕੱਟ ਲਗਾਉਣ ਤੋਂ ਬਾਅਦ ਅਸੀਂ pocket ਨੂੰ ਸਿੱਧੀ ਕਰ ਲੈਣਾ ਆ। ਇਹ ਦੇਖੋ, pocket ਸਿੱਧੀ ਕਰਨ ਤੋਂ ਬਾਅਦ ਜਿਹੜਾ ਅਸੀਂ ਇਹ ਕੱਟ ਲਗਾਇਆ ਹੋਇਆ ਆ, pocket ਸਿੱਧੀ ਕਰਨ ਤੋਂ ਬਾਅਦ ਫਿਰ ਅਸੀਂ ਜਿਹੜਾ ਇਹ ਵਾਲਾ ਕੱਟ ਦੇਖੋ, ਇਹਨੂੰ ਅਸੀਂ ਬੈਲਟ ਜਿਹੜੇ ਇਹ ਵਾਲਾ ਕੱਟ ਲਗਾਇਆ ਹੋਇਆ, ਇਹ ਵਾਲਾ ਕੱਪੜਾ ਅਸੀਂ ਇਹਦੇ ਨਾਲ ਲੈ ਲਿਆ ਹੋਇਆ, ਤੇ ਜਿਹੜਾ ਸਾਡਾ ਇਹ ਵਾਲਾ ਆ pocket ਦਾ ਬੈਕ ਵਾਲਾ ਪੱਲਾ, ਠੀਕ ਹੈ ਜੀ, ਇਹਨੂੰ ਅਸੀਂ ਇਹ ਵਾਲੇ ਕੱਪੜੇ ਦੇ ਨਾਲ ਅਟੈਚ ਕਰ ਲੈਣਾ ਆ ਇੱਥੇ। ਇਹ ਦੇਖੋ, ਜਿੱਦਾਂ ਅਸੀਂ ਇੱਕ ਇਹ ਵਾਲਾ ਕੱਪੜਾ ਲਿੱਤਾ ਹੋਇਆ ਆ, ਇਹ ਸਾਡਾ ਫਰੰਟ ਵਾਲਾ ਪੱਲਾ ਆ, ਇਹਦੇ ਨਾਲ ਹੀ ਅਸੀਂ ਸਾਡਾ ਇਹ ਬੈਕ ਵਾਲਾ ਪੱਲਾ ਆ ਜਿਹੜਾ ਅਸੀਂ ਚੱਕਿਆ ਹੋਇਆ, ਅਟੈਚ ਕੀਤਾ ਹੋਇਆ, ਤੇ ਇਹਦੇ ਨਾਲ ਸਾਡੀ ਇਹ pocket ਆ। ਠੀਕ ਹੈ ਜੀ। ਜਿਹੜਾ ਆਪਾਂ ਵਿੱਚ ਕੱਟ ਲਗਾਇਆ ਹੋਇਆ, ਉਸ ਕੱਟ ਤੋਂ ਦੂਸਰੇ ਕੱਟ ਤੱਕ ਆਪਾਂ ਸਿਲਾਈ ਲਗਾ ਦੇਣੀ ਆ ਹੁਣ ਉੱਪਰ ਤੱਕ, ਬੈਕ ਵਾਲੇ ਪੱਲੇ ਦੀ ਔਰ pocket ਦੀ ਬੈਕ ਵਾਲੀ ਦੀ। ਇਹ ਦੇਖੋ। ਹਾਂਜੀ, ਤੇ ਇਹ ਬੈਕ ਵਾਲੇ ਪੱਲੇ ਦੀ ਜਿਹੜੀ ਸਿਲਾਈ ਆ ਉਹ ਵੀ ਅਸੀਂ ਲਗਾ ਲਈ ਹੋਈ ਆ ਨਾਲ। ਠੀਕ ਹੈ ਜੀ। ਤੇ ਜਿਹੜੀ ਆਪਣੀ pocket ਆ ਉਹ ਤਾਂ ਅਟੈਚ ਹੋ ਗਈ ਹੋਈ ਆ, ਚੈੱਕ ਕਰੋ, ਇਹ ਦੇਖੋ। ਠੀਕ ਹੈ ਜੀ। ਹੁਣ ਆਪਾਂ ਇਹਦੇ ਨਾਲ ਕਰਾਂਗੇ ਬੈਲਟ ਅਟੈਚ। ਫਰੰਟ ਵਾਲੇ ਪੱਲੇ ਤੇ ਜਿਹੜੇ ਅਸੀਂ ਪਲੇਟਾਂ ਪਾਈਆਂ ਹੋਈਆਂ ਉਹ ਤੇ ਬੈਲਟ ਅਟੈਚ ਕਰਾਂਗੇ। ਹਾਂਜੀ, ਤੇ ਇਹ ਆਪਾਂ ਹੁਣ ਬੈਲਟ ਲਗਾਉਣੀ ਹੈ। ਬੈਲਟ ਲਗਾਉਣ ਵਾਸਤੇ ਜਿਹੜਾ ਅਸੀਂ ਇਹ ਕੱਟ ਲਗਾਇਆ ਹੋਇਆ, ਕੱਟ ਦੇ ਉੱਪਰ ਅਸੀਂ ਬੁਕਰਮ ਰੱਖਣੀ ਹੈ। ਉਸ ਤੋਂ ਬਾਅਦ ਇਹ ਵਾਲਾ ਕੱਪੜਾ ਅੰਦਰ ਫੋਲਡ ਕਰਨਾ ਤੇ ਇਹਨੂੰ ਅਸੀਂ ਐਦਾਂ ਫੋਲਡ ਕਰਨਾ। ਠੀਕ ਹੈ ਜੀ। ਹੁਣ ਇਹਦੀ ਬਿਲਕੁਲ ਕਿਨਾਰੇ ਕਿਨਾਰੇ ਤੇ ਅਸੀਂ ਸਿਲਾਈ ਲਗਾਉਣੀ ਹੈ। ਜਦੋਂ ਆਪਾਂ ਇੱਥੇ ਲਾਸਟ ਤੇ ਆ ਕੇ pocket ਦੇ ਕੋਲੇ ਸਿਲਾਈ ਲਗਾਉਣੀ ਹੈ ਤੇ pocket ਨੂੰ ਆਪਾਂ ਬੈਲਟ ਦੇ ਵਿੱਚ ਰੱਖ ਲੈਣਾ ਆ ਐਦਾਂ। ਹਾਂਜੀ, ਤੇ ਇਹ ਆਪਾਂ ਪਲਾਜ਼ੋ ਦਾ ਬੈਕ ਪੱਲਾ ਵੀ ਜਿਹੜਾ ਹੈਗਾ ਫੋਲਡ ਕਰ ਲਿਆ ਹੋਇਆ ਹੈ ਇਲਾਸਟਿਕ ਪਾਉਣ ਵਾਸਤੇ। ਹੁਣ ਆਪਾਂ ਇਹਦੀ ਇਲਾਸਟਿਕ ਦੀ ਮੇਜਰਮੈਂਟ ਲੈਣੀ ਹੈ। ਜਿਹੜੀ ਆਪਾਂ ਇਲਾਸਟਿਕ ਪਾਉਣੀ ਹੁੰਦੀ ਹੈ, ਜਿੱਦਾਂ ਆਪਾਂ ਆਪਣਾ ਇੱਕ ਸਾਈਡ ਦਾ ਆਸਣ ਹੁੰਦਾ, ਜਿੱਦਾਂ ਇੱਥੋਂ ਇੱਥੋਂ ਤੱਕ, ਠੀਕ ਹੈ ਜੀ, ਇੱਕ ਪੱਲਾ ਇੱਥੋਂ ਤੱਕ ਆਪਾਂ ਇਲਾਸਟਿਕ ਕਟਿੰਗ ਕਰਨੀ ਆ। ਹਾਂਜੀ, ਤੇ ਇਹ ਸਾਡਾ ਜਿਹੜਾ ਪਲਾਜ਼ੋ ਆ ਰੈਡੀ ਹੋ ਚੁੱਕਿਆ ਆ, ਇਲਾਸਟਿਕ ਆਪਾਂ ਪਾਤੀ ਹੋਈ ਆ, ਚੈੱਕ ਕਰੋ। ਠੀਕ ਹੈ ਜੀ। ਤੇ pocket ਵੀ ਆਪਣੀ ਅਟੈਚ ਹੋ ਗਈ ਹੋਈ ਆ, ਇਹ ਦੇਖੋ। ਠੀਕ ਹੈ ਜੀ। ਵੀਡੀਓ ਨੂੰ ਪੂਰੀ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਵੇ। ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਲੱਗਦੀ ਹੈ, ਕੋਈ ਡਾਊਟ ਲੱਗਦਾ ਤੁਹਾਨੂੰ ਕਟਿੰਗ ਦੇ ਵਿੱਚ ਜਾਂ ਸਟਿਚਿੰਗ ਦੇ ਵਿੱਚ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.